ਮੈਡਮ ਨੂੰ ਰਿਕੁਐਸਟ ਕਰਦਾ ਕਰਦਾ ਵੀ ਉਰੇ ਕੋਈ ਐਂਬੂਲੈਂਸ ਲਾ ਦਿਓ, ਐਮਰਜੈਂਸੀ ਵਿੱਚ ਕੋਈ ਕਿਸੇ ਦੀ ਡੈਥ ਹੁੰਦੀ ਹੈ, ਕੋਈ ਹੁੰਦੀ ਵੀ ਉਰੇ ਲੰਘਦੇ ਜਾਓਗੇ ਕਿਤੇ ਬੜੀ ਬੱਸ ਲਾ ਦਿਓ ਜੀ। ਉਰੇ ਕੋਈ ਫੈਸਿਲਿਟੀ ਨਹੀਂ ਹੈ ਜੀ, ਦੱਸੋ ਕਿਆ ਕरें। ਮੈਡਮ ਕਹਿੰਦੇ ਗੜਕਾ ਅਸੀਂ ਪਾ ਨਹੀਂ ਸਕਦੇ, ਮਿੱਟੀ ਵਿੱਚ ਧੱਸ ਜਾਣਾ। ਜੇ 10 ਟਿੱਪਰ ਮੈਡਮ ਜੀ ਵੱਧ ਪਏ ਵੀ ਗਏ, ਲੋਕਾਂ ਨਾਲੋਂ ਜਾਨ ਤੋਂ ਵੱਧ ਤਾਂ ਨਹੀਂ ਹੈ ਜੀ।
ਵੀਰੇ, ਮੇਰੀ ਗੱਲ ਨਾ ਮੈਂ ਤੁਹਾਨੂੰ ਪੂਰੀ ਪੰਜਾਬੀ ਚ ਦੱਸਦੀ ਆ।
ਹਾਂਜੀ ਹਾਂ।
ਆਹ ਤੁਹਾਡੀ ਸੜਕ ਹੁਣ ਮੈਂ ਬਣਵਾ ਦੇਣੀ ਆ। ਅੱਜ ਮੈਂ ਆਈ ਆ, ਅੱਜ ਮੈਂ ਇਹ ਪਾਣੀ ਕਢਵਾ ਸਕਦੀ ਹਾਂ। ਜੇ ਤੁਸੀਂ ਕਹੋਗੇ ਗਟਕਾ ਤੇ ਗਟਕਾ ਇਹਦਾ ਪੈ ਸਕਦਾ।
ਇਹ ਤਾਂ ਫੇਰ ਬਾਰਿਸ਼ ਆ ਜਾਣੀ।
ਜੇ ਨਹੀਂ ਪੈਂਦਾ ਤਾਂ ਵੇਟ ਕਰਨੀ ਪੈਣੀ ਆ। ਇਹ ਹੁਣ ਪਾਣੀ ਹੈ, ਇੱਕ ਬਹੁਤ ਥਾਵਾਂ ਤੇ ਸੀਵਰੇਜ ਪਾਉਣ ਕਰਕੇ ਪੱਟੀ ਵੀ ਹੋਈ ਆਫ ਹੈਗੀ ਹੈ, ਹਫ਼ਤਾ ਤੱਕ ਝੱਲਣੀ ਪਊਗੀ। ਉਹ ਤੋਂ ਬਾਅਦ ਸੜਕਾਂ ਬਣ ਜਾਣਗੀਆਂ, ਨਿਕਾਸੀ ਦਾ ਪ੍ਰਬੰਧ ਵੀ ਹੋ ਜਾਊਗਾ, ਨੌਜਵਾਨਾਂ ਨੇ ਕਿਹਾ ਗਰਾਊਂਡ ਬਣਨੇ ਉਹ ਵੀ ਹੋ ਜੂ, ਟੋਬੇ ਵੀ ਸਾਫ਼ ਹੋ ਜਾਣਗੇ। ਮੇਰੇ ਹੱਥ 'ਚ ਆ ਸਾਰਾ ਕੁਝ, ਮੈਂ ਕਰਵਾ
ਮੈਡਮ ਜੀ ਕਦੋਂ ਬਣੂਗੇ ਜੀ ਦੱਸੋ? ਅਸੀਂ ਮੈਨੂੰ ਚਾਰ ਮੈਡਮ ਨੂੰ ਕਹਿ ਕਹਿ ਕੇ ਥੱਕ ਗਏ ਅਸੀਂ, ਟਰੈਕਟਰ ਲਾ ਕੇ ਹੀ ਗੜਕਾ।
ਉਹ ਕਿਉਂ ਉਹ ਹੁਣ ਤਾਂ ਪ੍ਰਧਾਨ ਬਣੀ
ਹੁਣ ਆਏ ਆ ਪਹਿਲਾਂ ਮੈਡਮ ਨੇ ਇਹੀ ਕਿਹਾ
ਉਹ ਬਾਈ ਮੈਨੂੰ ਤਾਂ 3-4 ਸਾਲ ਹੋ ਗਏ ਧੱਕੇ ਖਾਂਦੇ ਨੂੰ,
ਹੈ।
2 ਮਹੀਨੇ ਦਾ ਹੋਏ ਕਮੇਟੀ ਬਣੀ ਨੂੰ।
ਦੱਸੋ ਜੀ ਕਿਹੜੀ ਨੂੰ ਫਿਰ 2 ਮਹੀਨੇ ਚ ਦੱਸੋ ਕਿਹੜੀ ਕੰਮ ਕਰੇ ਤੁਸੀਂ?
ਉਹ ਦੋ
ਉਹ ਹੁਣ ਕੰਮ ਪਾਸ ਤਾਂ ਹੋਏ ਰਹੇ।
ਕਦੋਂ ਹੋਗੇ?
ਹਾਂ
ਜਦੋਂ ਬੱਸਿਆਂ ਦੀ ਬੱਚਿਆਂ ਦੀ ਬੱਸ ਪਲਟ ਜੂ ਜ਼ਿਆਦਾ ਕਰੋਗੇ ਤੁਸੀਂ ਦੱਸੋ ਮੈਨੂੰ।
ਸਾਰੇ ਇੱਕ ਮਿੰਟ ਰੁਕੋ ਤੁਸੀਂ, ਇੱਕ ਮਿੰਟ, ਇੱਕ ਮਿੰਟ।
ਕੁੜੀ ਦੀ ਲੱਤ ਟੁੱਟ ਗਈ, ਕੌਣ ਜ਼ਿੰਮੇਵਾਰ ਹੈ ਦੱਸੋ?
ਤੁਸੀਂ ਨਾ ਹੁਣ ਮੈਨੂੰ ਦੋ ਤਰ੍ਹਾਂ ਦੇ ਬੰਦੇ ਪਤਾ ਲੱਗ ਜਾਂਦਾ ਜਦੋਂ ਮੈਂ ਲੋਕਾਂ 'ਚ ਜਾਂਦੀ ਹਾਂ, ਜਿਵੇਂ ਆਹ ਬੋਲ ਕੇ ਹਟੇ।
ਮੈਡਮ ਜੀ ਤੁਸੀਂ ਆਏ 4 ਸਾਲ ਬਾਅਦ, ਹੁਣ ਅਸੀਂ ਤਾਂ ਹੁਣ ਤੁਹਾਨੂੰ ਦੱਸੋ ਕਦੋਂ ਆਏ
ਇਹਨਾਂ ਦੇ ਨਹੀਂ, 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 ਮੈਂ ਕੰਮ ਕਰਾਵਾਂ ਖਰੜ ਚ ਮੈਂ ਕਿਹੜੇ ਕਿਹੜੇ
ਨਹੀਂ? ਸਾਡੇ ਏਰੀਏ ਦੇ ਗਣਾਓ,
ਨਹੀਂ, ਸਾਡੇ ਗਣਾ ਦੋ ਜੀ।
13
ਮੈਂ ਕੰਮ
ਸਾਡੇ ਦੇ ਗਣਾਓ
ਨੰਬਰ ਵਾਰਡ ਦਾ ਗਿਣਾ ਦਿਓ ਜੀ।
ਮੈਂ ਆਉਂਦੀ ਰਹਿੰਦੀ ਹਾਂ, ਤੁਹਾਨੂੰ ਲੱਗਦਾ ਕਿ
ਮੈਡਮ ਜੀ, ਮੇਰੇ ਏਰੀਏ ਦਾ ਗਣਾ ਦਿਓ।
ਨਹੀਂ, ਆਉਨੇ ਤੁਸੀਂ ਜ਼ਰੂਰ
ਚਲੋ
ਮੈਂ ਇੱਕ ਗੱਲ ਦੱਸਦੀ ਆ।
ਖਰੜ ਆਉਨੇ ਆ, ਪਰ ਇੱਧਰ ਨਹੀਂ ਆਏ।
ਆ ਮੁੰਡਾ ਬੋਲਿਆ, ਇਹ ਮੁੰਡੇ ਦਾ ਮਕਸਦ ਇੱਕ ਹੀ ਸੀ ਕਿ ਮੈਂ ਮੁਸ਼ਕਲਾਂ ਦੱਸਣੀ।
13 ਨੰਬਰ ਵਾਰਡ ਦਾ ਦੱਸ ਦਿਖਵਾ ਦੇ ਜੀ।
ਮੈਡਮ ਜੀ ਮੈਂ ਤੁਹਾਡੇ
ਤੁਸੀਂ ਕਹਿ ਰਹੇ ਹੋ ਵੀ ਤੁਸੀਂ 2 ਮਹੀਨਿਆਂ ਚ ਕੀ ਕੀਤਾ? ਇੱਕ ਮਿੰਟ, ਇੱਕ ਮਿੰਟ, 2 ਮਹੀਨੇ,
ਮੈਡਮ ਜੀ ਮੈਂ ਤੁਹਾਡੇ ਨਾਲ ਹੁਣੀ ਚੱਲੂਗਾ, ਤੁਸੀਂ ਇੱਕ ਕੰਮ ਗਿਣਾ ਦਿਓ ਜੀ, ਇੱਕ ਕੰਮ ਗਿਣਾ ਦਿਓ ਮੇਰੇ ਏਰੀਆ ਦਾ ਬਸ, ਮੈਨੂੰ ਖੈੜ ਦਾ ਨਹੀਂ, ਮੇਰੇ ਏਰੀਆ ਦਾ ਗਿਣਾ ਦਿਓ ਜੀ।
2 ਮਹੀਨਿਆਂ ਚ ਨਹੀਂ, ਮੈਂ ਕਹਿੰਨੀ ਆ ਵੀ 2 ਮਹੀਨੇ, ਹੁਣੇ ਤਾਂ ਕਮੇਟੀ ਬਣਾਈ ਹੈ, ਤੁਹਾਡੀ ਸੜਕ ਮੈਂ ਪਾਸ ਕਰਤੀ, ਤੁਹਾਡਾ ਨਿਕਾਸੀ
ਚਲੋ ਮੈਡਮ 2 ਮਹੀਨੇ ਵਿੱਚ ਗਿਣਾ ਦਿਓ ਜੀ, ਦੱਸੋ। ਗੜਕਾ ਨਹੀਂ ਦਿਆ ਜੀ, ਗੜਕਾ ਜੀ
2 ਮਹੀਨੇ ਚ ਤਾਂ ਕਮਰਾ ਵੀ ਨਹੀਂ ਪੈਂਦਾ।
ਮੈਡਮ ਜੀ, ਗੜਕਾ ਤਾਂ ਦੇ ਸਕਦੇ ਆ ਜੀ, ਦੇ ਹੀ ਨਹੀਂ ਜੀ, ਪੁੱਛ ਲਓ ਮੈਡਮ।
ਉਹ ਗਟਕਾ ਲੈ ਲਓ, ਲੈ ਲਓ ਗਟਕਾ।
ਆਹ ਤਾਂ ਮੈਡਮ ਤੁਹਾਡੇ ਮੂੰਹ 'ਤੇ ਖੜੇ, ਦੱਸੋ ਜੀ।
ਪ੍ਰਧਾਨ ਸਾਹਿਬ ਦੇ ਦੇ ਤੇ ਗਟਕਾ, ਇੰਨਾ ਰੌਲਾ ਪਵਾਇਆ।
ਤੇ ਨਹੀਂ ਜੀ।
ਇੱਕ ਟਿੱਪਰ ਵੀ ਨਹੀਂ ਦਿਆ ਜੀ, ਇੱਕ ਟਿੱਪਰ ਆਪਣੇ ਪੈਸਿਆਂ ਤੇ
ਐਮਸੀ ਮੈਮ ਹਿੰਦੁਸਤਾਨ ਟਾਈਮ ਵਾਲਿਆਂ ਨੂੰ ਕਹਿੰਦਾ 500 500 ਹਜ਼ਾਰ ਨਾਲ
ਕਦੋਂ
ਮੇਰੀ ਤਾਂ ਜਾਨ
ਸੜਕ ਬਣਾ ਲੈਣ।
ਕਦੋਂ ਦੱਸੋ ਦਾ ਸੀ, ਕਦੋਂ ਅਫਸਰ ਵੀ ਆਲੇ, ਸਾਰੇ ਆਲੇ।
ਤੁਸੀਂ ਮੈਥੋਂ 2 ਮਹੀਨਿਆਂ ਦਾ ਰਿਕਾਰਡ ਮੰਗੋਗੇ।
ਚਲੋ ਹੁਣ ਫੇਰ ਲੈ ਲਓ ਟਾਈਮ ਹੋਰ ਕਾ
ਮੈਡਮ ਜੀ ਤੁਸੀਂ
ਪਤਾ ਮੇਰੀ
ਕਰਾ ਲੈ।
ਮੈਡਮ ਤੁਸੀਂ ਪੁੱਛ ਸਕਦੇ ਹੋ ਵੀ ਮੈਡਮ ਦਾ ਕਾਹਦੇ ਗੜਕਾ ਨਹੀਂ ਦਿਆ। ਚਲੋ ਤੁਸੀਂ ਦੱਸ ਦਿਓ ਜੀ।
ਵੀਰੇ, ਮੇਰੀ ਗੱਲ ਸੁਣੋ, ਬਾਹਲਾ ਆਪਾਂ ਐ ਨੀ ਦੇਖਣਾ ਵੀ ਚਾਰ।
ਹਾਂਜੀ ਤੁਸੀਂ ਦੱਸ ਦਿਓ ਜੀ। ਪੈਣਾ ਹੀ ਨਹੀਂ ਵੀਰੇ, ਜ਼ੋਰ ਲਾ ਲਵੇ ਪਾਣੀ ਨਿਕਲ ਹੀ ਨਹੀਂ ਸਕਦਾ, ਕਿਤੇ ਵੀ ਪਾਣੀ ਨਹੀਂ ਨਿਕਲਦਾ।
ਇੱਕ ਮਿੰਟ, ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ। ਹੁਣ ਆਪਾਂ ਐ ਨਹੀਂ ਦੇਖਣਾ ਵੀ ਕਿੱਧਰ ਕੈਮਰਾ ਆਉਣਾ ਤੇ ਅਸੀਂ ਹੀਰੋ ਬਣਨਾ।
ਜੀ ਮੈਂ ਤਾਂ ਗਿਰਾਇਆ ਪਿਆ ਮਾਡਲ ਟਾਊਨ ਦੇ ਗੇਟ ਤੇ, ਦੇਖੋ ਗਿਟਕਾ ਗਿਰਿਆ ਹੋਇਆ।
ਮੈਂ ਤੁਹਾਨੂੰ ਇੱਕ ਗੱਲ ਦੱਸ, ਪਿਛਲੇ 3 ਸਾਲਾਂ ਚ ਬਤੌਰ ਐਮਐਲਏ, ਇੱਕ ਮਿੰਟ, ਇੱਕ ਮਿੰਟ ਰਾਜੂ,
ਮੈਂ ਮੀਂਹ ਹਟਿਆ, ਮੈਂ ਤਾਂ ਸ਼ੁਰੂ ਕਰਿਆ।
ਡੈਰੀ ਨੰਬਰ ਵਾਲੀ ਉਹ ਲਿਆਓ ਐਪਲੀਕੇਸ਼ਨ।
ਬਤੌਰ ਐਮਐਲਏ ਤੁਹਾਡੇ 70 ਸਾਲਾਂ 'ਚ ਉਹ ਪ੍ਰੋਜੈਕਟ ਨਹੀਂ ਆਏ, ਕਜੌਲੀ ਵਾਟਰ, ਦੋ ਵੱਡੇ ਐ, ਤਿੰਨ ਵੱਡੇ ਐਸਟੀਪੀ, ਦੋ ਗ੍ਰਿਡ, 400 ਟਰਾਂਸਫਾਰਮਰ।
ਹਾਂਜੀ
ਇਹ ਬਤੌਰ ਐਮਐਲਏ ਮੈਂ ਚੀਜ਼ਾਂ ਲੈ ਕੇ ਆਈ।
ਮੈਮ ਸਾਡੇ ਵੀ ਲਾਓ।
ਇੱਕ ਮਿੰਟ ਰੁਕ ਜਾਓ ਵੀਰੇ, ਮੈਂ ਲਵਾ।
ਇੱਕ ਟਰਾ ਚਲੋ ਤੁਸੀਂ ਕੰਪਲੀਟ ਕਰ ਲਓ।
ਦੂਜੇ ਨੰਬਰ ਤੇ ਹੁਣ ਸਾਡੀ ਕਮੇਟੀ ਬਣੀ ਹੈ, ਜਦੋਂ ਕਮੇਟੀ ਹੱਥ 'ਚ ਆ ਗਈ, ਹੁਣ ਸਾਡੇ ਕੋਲ ਹੈਗੀ ਹੈ ਪਾਵਰ ਸੜਕਾਂ ਬਣਾਉਣ ਤੁਹਾਡੀਆਂ
ਢਿੱਲੋਂ ਦਾ ਨੰਬਰ ਆਉਣਾ ਚਾਹੀਦਾ ਗਾ।
ਮੈਡਮ ਪਾਵਰ ਦਿਖਾਓ ਤਾਂ ਸਹੀ ਜੀ ਮੜੀ ਜੀ।
ਨਿਕਾਸੀ ਦਾ। ਨਿਕਾਸੀ ਨਹੀਂ ਪਾਵਰ, ਮੈਂ ਹੁਣ ਕੋਈ ਤਰਸ਼ੂਲ ਚਲਾ, ਮੈਂ ਕੋਈ ਤਰਸ਼ੂਲ ਚਲਾ ਦਾ ਪਾਵਰ ਤੁਹਾਡੀਆਂ ਸੜਕਾਂ ਨਹੀਂ, ਮੈਂ ਹੁਣ ਕੋਈ ਤਰਸ਼ੂਲ ਜਾਂ ਕੋਈ ਚੱਕਰ ਚਲਾ ਕੇ ਦਿਖਾ ਦਾਂ।
ਚੱਲ ਕੋਈ ਨਹੀਂ, ਸੁਣ ਤਾਂ ਸਹੀ, ਸੁਣ ਤਾਂ ਲਈਏ।
ਮੈਡਮ ਜੀ ਉਰੇ ਜੇ ਕੋਈ ਐਮਰਜੈਂਸੀ ਆਂਦੀ, ਇੱਕ ਬੰਦਾ ਕਮੇਟੀ ਦਾ ਕੋਈ ਵੀ ਨਹੀਂ ਆਂਦਾ ਉਰੇ, ਦੱਸੋ ਕਿਹਨੂੰ ਬੁਲਾਈਏ?
ਇੱਕ ਮਿੰਟ, ਮੇਰੀ ਗੱਲ ਸੁਣੋ ਇੱਕ ਮਿੰਟ।
ਕੈਬ ਹੀ ਨਹੀਂ ਆਉਂਦੀ।
ਗੱਲ ਤਾਂ ਪੂਰੀ
ਕੈਬ ਵੀ ਨਹੀਂ ਆਉਂਦੀ ਬਾਈ।
ਤੁਹਾਡੀ
2 ਮਿੰਟ ਪਹਿਲੇ ਉਹ ਵੀਰਾ ਕਹਿ ਕੇ ਹਟਿਆ, ਉਹ ਵੀਰ ਤੁਹਾਡੀਆਂ ਰਿਕੁਐਸਟਾਂ ਸਾਰੀਆਂ ਸੁਣਦਾ ਹੈ। ਭਾਈ, ਜਿਹੜਾ ਨਰਕ ਵਿੱਚ ਰਹਿੰਦਾ ਉਹਨਾਂ ਨੂੰ ਪਤਾ ਹੁੰਦਾ। ਤੁਸੀਂ ਮੇਰੇ ਨਾਲ ਚੱਲੋ, ਜੇ ਕੋਈ ਸੜਕ 'ਤੇ ਲੰਘ ਜਾਵੇ, ਤੁਸੀਂ ਮੇਰੇ ਨਾਲ ਬੈਠੋ, ਆ ਜਾਓ।
ਚਲੋ ਚਲੋ, ਬਹੁਤ ਬਹੁਤ ਅੱਛੀ।
ਨਿਕਲੂਗਾ ਹੀ ਨਾ ਹੁਣ ਜਦੋਂ
ਫਿਰ ਮੈਂ ਉਹੀ ਬਾਈ ਨੂੰ ਦੱਸ ਰਿਹਾ ਵੀ ਮੇਰੇ ਨਾਲ ਚੱਲ, ਲੰਘ ਕੇ ਦਿਖਾ ਦੇ। ਜੇ ਮੈਂ ਝੂਠ ਬੋਲਦਾ
ਸੜਕ ਜੰਤਰ ਦੱਸ ਦਵੇਂ ਨਾ ਤੁਸੀਂ, ਅਸੀਂ ਸਨਮਾਨ ਕਰੂੰਗੇ ਤੁਹਾਡਾ ਪਿੰਡ ਦੇ ਟੋਬੇ ਯਾਰ ਸੜਕ ਜੰਤਰ ਦੱਸ ਦੇ ਵੀ ਆਹ ਸੜਕ ਹੈ ਜੀ।
ਫਿਰ ਉਹੀ ਅਸੀਂ ਮੈਡਮ ਨੂੰ ਕਹਿ ਰਹੇ ਹਾਂ ਨਾ।
ਬਾਈ, ਉਹ ਸੜਕ ਤੁਹਾਨੂੰ ਪਤਾ ਆਜ਼ਾਦੀ ਦੇ ਬਾਅਦ ਇੱਕ ਵਾਰੀ ਉਹ ਬਣੀ ਸੀ, ਆਜ਼ਾਦੀ ਦੇ ਬਾਅਦ ਉਹ ਸੜਕ ਨਹੀਂ ਬਣੀ।
ਕਿਹੜੀ ਵਾਲੀ?
ਆ ਪਿੰਡ ਦੀ ਫਿਰਮੀ ਹੈ ਜੀ।
ਇਹ ਬਸ ਆਪਾਂ ਹੁਣ ਰਿਕਾਰਡ ਬਣਾਵਾਂਗੇ।
4 ਸਾਲ ਹੋ ਗਏ, ਸਾਲ ਸਰਕਾਰ ਨੂੰ ਰਹਿ ਕੇ ਮੁੜ ਕੇ
ਟੋਬਿਆਂ ਗਾਦ ਨਾਲ ਭਰ ਕੇ ਨਾ ਇੰਨਾ ਕੁ ਰਹਿ ਗਏ।
ਬਹੁਤ ਵਧੀਆ ਪਰਫਾਰਮੈਂਸ ਨੰਬਰ
ਨਹੀਂ, ਦੱਸੋ ਹੀ ਕੌਣ ਕਦੋਂ ਕਰੋਗੇ ਕੰਮ? 4 ਸਾਲ ਹੋ ਗਏ ਜੀ।
ਬਹੁਤ ਅੱਛੀ ਪਰਫਾਰਮੈਂਸ ਆ, ਪਰ ਅਸੀਂ ਹੁਣ ਕਮੇਟੀ ਬਣੀ ਹੈ।
ਹਾਂਜੀ। ਚਲੋ ਮੈਡਮ, 2 ਮਹੀਨੇ ਤਾਂ ਹੋ ਗਏ ਕਮੇਟੀ ਨੂੰ ਜੀ, 2 ਮਹੀਨੇ ਵਿੱਚ ਕਰ ਦੋ ਕੰਮ।
ਹੁਣ ਤੁਹਾਡੇ ਕੰਮ
ਕਮੇਟੀ ਦਾ ਮਤੇ ਵੀ ਪਾਉਣੇ ਪੈਂਦੇ, ਸਾਰਾ ਕੁਝ ਪਾਸ ਹੈ ਵੀਰ।
ਇੱਕ ਮਿੰਟ, ਇੱਕ ਮਿੰਟ, ਇੱਕ ਆ ਇੱਕ ਮਿੰਟ ਰੁਕੋ।
ਕਹਿ ਕੇ ਮਹੀਨਾ ਦੇ ਦਿਓ, ਇੱਕ ਮਹੀਨਾ।
ਬੋਲੋ ਮੈਡਮ ਨੂੰ ਜਵਾਬ ਦੇ ਦਿਓ।
ਅੱਛੀ ਪਰਫਾਰਮੈਂਸ ਆ ਤੁਹਾਡੀ। ਜੇ ਹੁਣ ਅਗਲੀ 2 ਮਹੀਨਿਆਂ ਚ ਕਰਤਾ ਤਾਂ ਤੁਸੀਂ ਮੰਨੋਗੇ?
ਮੈਡਮ ਜੀ, ਮੇਰੇ ਪਿੰਡ ਵਿੱਚ ਸਭ ਤੋਂ ਜ਼ਿਆਦਾ ਵੋਟ ਪਈ ਤੁਹਾਨੂੰ ਜੀ, ਪਰ ਮੇਰੇ ਪਿੰਡ ਦਾ ਸਭ ਤੋਂ ਬੁਰਾ ਹਾਲ ਹੈ ਉਰੇ, ਦੇਖ ਲਓ ਜੀ।
ਮੈਨੂੰ ਸਾਰੇ ਹਲਕੇ ਨੇ ਪਾਈ ਹੈ।
ਹੈ?
ਸਾਰੇ ਹਲਕੇ ਨੇ ਪਾਈ ਹੈ ਮੈਨੂੰ ਵੋਟ।
ਨਹੀਂ, ਫਿਰ ਪਿੰਡ ਨਾਲ ਕਿਆ ਨਾਰਾਜ਼ਗੀ, ਉਹ ਪੁੱਛ ਰਹੇ ਜੀ।
ਮੈਡਮ, ਜਿੱਤੇ ਤੁਸੀਂ ਆਏ ਹੋ ਨਾ। ਪਿੰਡ ਨੇ ਸਾਰੇ ਨੇ ਜਿਤਾਇਆ ਤੁਹਾਨੂੰ ਜੀ, ਤੁਸੀਂ ਇੰਨਾ ਕੁ ਦਾ ਮੁੱਲ ਮੋੜ ਦਿਓ ਜੀ, ਕੰਮ ਥੋੜਾ ਬਹੁਤਾ ਤਾਂ ਕਰ ਦਿਓ।
ਮੈਂ ਤਾਂ ਕਹੀ ਜਾਂਦੀ ਆ ਵੀ ਤੁਹਾਡੀਆਂ ਸੜਕਾਂ ਪਾਸ ਹੋ ਗਈਆਂ।
ਮੈਡਮ ਜੀ, ਸੜਕ ਪਾਸ ਨੂੰ ਕਿਆ ਕरें, ਜਦੋਂ ਉਰੇ ਦੇਖਣੇ ਤਾਂ ਤੁਹਾਨੂੰ ਲੱਗਦਾ ਹੀ ਕੋਈ ਕੰਮ ਹੋਇਆ
ਮੈਡਮ, ਸੜਕ ਤਾਂ ਬਣ ਜੂਗੀ ਆ, ਪਾਣੀ ਨਹੀਂ ਨਾ ਨਿਕਲਣਾ।
ਇਹ ਵੀ ਹੋ
ਅਸੀਂ ਇੱਥੇ ਰਹਿ ਰਹੇ, ਬਰਿਆਲੀ ਵਾਲੇ ਨੇ ਨਿਕਲਣੇ ਨਹੀਂ ਦੇਣਾ ਜੀ।
ਹੋ ਜਾਊਗਾ, ਹੋ ਜਾਊਗਾ।
ਉਹਨਾਂ ਦਾ ਮਨਾ ਕਰਦੇ।
ਪ੍ਰੈਸ਼ਰ ਪਾ ਕੇ ਸਭ ਤੋਂ ਪਹਿਲਾਂ ਪਾਣੀ ਸੀਵਰੇਜ ਕੰਪਲੀਟ ਕਰਵਾਓ ਜੀ।
ਆਦਾ ਬੰਬ ਬੰਦ ਆ ਸਾਡੇ ਪਾ, ਹੋਰ ਇੱਕ ਪਾਣੀ।
ਮੈਂ ਤਾਂ ਇਹੀ ਕਹਿ ਰਹੀ ਆ ਵੀ ਮੈਂ ਤੁਹਾਨੂੰ ਪੰਜਾਬੀ ਚ ਦੱਸ ਦਿੱਤਾ ਵੀ ਕੰਮ ਹੋ ਜਾਊਗਾ।
ਮੇਰੀ ਗੱਲ ਸੁਣੋ, ਇੱਕ ਗੇੜਾ ਤਾਂ ਮਰਾ ਦਿਓ ਉਧਰ। ਮੈਡਮ, ਉਧਰ ਨੂੰ ਆ।
ਉਹ ਸਾਹਮਣੇ ਵਾਲਾ ਦਿਖਾ ਦਿਓ, ਗਟਰ ਲੀਕ ਹੁੰਦਾ ਜਿਹੜਾ।
ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ GKM media TV.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।